ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਅਹਿਮ ਖਬਰ ਆਈ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਝੂਠ ਫੜਿਆ ਗਿਆ ਹੈ। ਪੰਜਾਬ ਦੇ ਮੁੱਖ ਮੰਤਰੀ ਆਪਣੇ ਆਪ ਨੂੰ ਪਾਣੀਆਂ ਦਾ ਰਾਖਾ ਕਹਿ ਕੇ ਡਰਾਮੇ ਕਰ ਰਹੇ ਨੇ। ਇੱਕ ਪੱਤਰਕਾਰ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਖਾਸ ਕਰਕੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ, ਜਿਹੜੇ ਕਹਿੰਦੇ ਨੇ ਕਿ ਸਿਰ ਕਲਮ ਕਰ ਦਾਂਗੇ ਜਾਂ ਕਰਾ ਦਿਆਂਗੇ, ਆਪਣੇ ਆਪ ਨੂੰ ਪਾਣੀਆਂ ਦਾ ਰਾਖਾ ਦੱਸਣ ਵਾਲੀ ਪਾਰਟੀ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਸਰਬ ਪਾਰਟੀ ਮੀਟਿੰਗ ਸੱਦੀ ਗਈ, ਜਿਸ ਦੇ ਵਿੱਚ ਸੁਨੀਲ ਕੁਮਾਰ ਜਾਖੜ, ਬਲਵਿੰਦਰ ਸਿੰਘ ਭੂੰਦੜ, I think doctor Daljit Singh Cheema ਅਤੇ ਸਾਰੀਆਂ ਹੀ ਪਾਰਟੀਆਂ ਦੇ ਆਗੂ ਜਿਹੜੇ ਨੇ ਇਸ ਵਿੱਚ ਸ਼ਾਮਲ ਹੋਏ। ਕਾਂਗਰਸ ਪਾਰਟੀ ਤੋਂ ਵੀ ਵੱਡੇ ਆਗੂ ਇਸ ਮੀਟਿੰਗ ਦੇ ਵਿੱਚ ਹਾਜ਼ਰੀ ਲਵਾਈ। ਲੇਕਿਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕਿਹਦੇ ਤੋਂ ਪੁੱਛ ਕੇ 4000 ਕਿਊਸਕ ਪਾਣੀ ਦਿੰਦੇ ਰਹੇ ਹਰਿਆਣਾ ਨੂੰ? 3 ਸਾਲ ਪਹਿਲਾਂ ਕਿਉਂ ਚੁੱਪ ਰਹੇ? ਨਾ ਤਾਂ ਦਿੱਲੀ ਦੇ ਵਿੱਚ ਇਹ ਮੁੱਦਾ ਚੱਕਿਆ ਗਿਆ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਸੀ ਤੇ ਨਾ ਹੀ ਜਦੋਂ ਹਰਿਆਣੇ ਦੇ ਵਿੱਚ। ਹਾਲਾਂਕਿ ਸੂਬੇ ਦੇ ਮੁੱਖ ਮੰਤਰੀ ਦੇ ਮੂੰਹ ਤੇ ਚੋਣ ਪ੍ਰਚਾਰ ਦੇ ਵਿੱਚ ਕਿਹਾ ਗਿਆ ਹਰਿਆਣੇ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਿ ਜੇਕਰ ਸਰਕਾਰ ਬਣ ਗਈ ਆਮ ਆਦਮੀ ਪਾਰਟੀ ਦੀ ਤਾਂ ਹਰਿਆਣੇ ਦੇ ਟਿੱਬਿਆਂ ਤੇ ਵੀ ਪੰਜਾਬ ਦਾ ਪਾਣੀ ਚੜ੍ਹਾ ਦਿੱਤਾ ਜਾਵੇਗਾ, ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਤਾੜੀਆਂ ਮਾਰਦੇ ਸੀ ਵੀ ਅਸੀਂ ਪਾਣੀ ਦਿਆਂਗੇ। ਤੇ ਫਿਰ ਇਹ ਵੀ ਗੱਲ ਸੱਚ ਹੈ ਕਿ 4000 ਕਿਊਸਕ ਪਾਣੀ ਦਿੱਤਾ ਜਾ ਰਿਹਾ ਹੈ ਹਰਿਆਣੇ ਨੂੰ, ਕਿਹਦੇ ਕੋਲੋਂ ਪੁੱਛ ਕੇ ਦਿੱਤਾ ਜਾ ਰਿਹਾ ਹੈ? 3 ਸਾਲ ਪਹਿਲਾਂ ਕਿਉਂ ਚੁੱਪ ਸੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਜਦੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਉਮੀਦਵਾਰ ਕਹਿੰਦੇ ਸੀ ਕਿ ਅਸੀਂ ਪਾਣੀ ਲੈ ਕੇ ਦਿਆਂਗੇ ਆਮ ਆਦਮੀ ਪਾਰਟੀ ਦੀ ਸਰਕਾਰ ਕੋਲੋਂ, ਕਿਉਂਕਿ ਪੰਜਾਬ ਦੇ ਵਿੱਚ ਪੰਜਾਬ ਦੇ ਨਿਰਪੱਖ ਆਗੂ ਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹਨ ਆਮ ਆਦਮੀ ਪਾਰਟੀ ਤੋਂ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉਹਨਾਂ ਦਿਨਾਂ ਤੋਂ ਕਿਉਂ ਤਾਲਾ ਲੱਗਿਆ ਹੋਇਆ ਸੀ? ਫਿਰ ਦਿੱਲੀ ਦੇ ਵਿੱਚ ਚੋਣਾਂ ਹੋਈਆਂ, ਫਿਰ ਕਿਉਂ ਨਹੀਂ? ਫਿਰ ਜਦੋਂ ਵੱਡੇ ਫੈਸਲੇ ਲਏ ਗਏ ਉਸ ਸਮੇਂ ਕਿਉਂ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਚੁੱਪ ਰਹੇ? ਆਖਰਕਾਰ ਇਹ ਚੱਲ ਕੀ ਰਿਹਾ ਹੈ? ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪਤਾ ਨਹੀਂ ਸੀ ਕਿ ਅਸੀਂ 4000 ਕਿਊਸਕ ਪਾਣੀ ਦੇ ਰਹੇ ਹਾਂ ਤੇ ਕਿਹੜੀ ਪਾਰਟੀ ਤੋਂ ਪੁੱਛ ਕੇ ਦੇ ਰਹੇ ਹਾਂ? ਆਪਣੀ ਬੱਲੇ ਬੱਲੇ ਕਰਾਉਣ ਦੀ ਮਾਰੇ ਹਾਲਾਂਕਿ ਹਰਿਆਣਾ ਸਰਕਾਰ ਨੇ ਧੱਕਾ ਕੀਤਾ ਪੰਜਾਬ ਪੰਜਾਬੀਆਂ ਦੇ ਨਾਲ। ਧਰਨੇ ਦਾ ਜੇਕਰ ਰਾਹ ਰੋਕਿਆ ਗਿਆ ਦਿੱਲੀ ਜਾਣ ਦੇ ਲਈ ਤੇ ਹਰਿਆਣਾ ਸਰਕਾਰ ਨੇ ਰੋਕਿਆ, ਕਿਉਂਕਿ ਭਾਰਤੀ ਜਨਤਾ ਪਾਰਟੀ ਖੱਟਰ ਵਰਗਿਆਂ ਨੇ। ਉਸ ਤੋਂ ਬਾਅਦ ਨੌਜਵਾਨ ਨੂੰ ਗੋਲੀ ਮਾਰੀ ਗਈ, ਸ਼ੁਭਦੀਪ ਸਿੰਘ ਹੋਰਾਂ ਨੂੰ, ਤੇ ਕਿੰਨਾ ਮਾਰੀ ਹਰਿਆਣੇ ਦੀ ਪੁਲਿਸ ਨੇ। ਹੁਣ ਕਹਿੰਦੇ ਨੇ ਕਿ ਕਨ੍ਹਈਆ ਵਾਲੀ, ਭਾਈ ਕਨ੍ਹਈਆ ਸਾਹਿਬ ਵਾਲੀ ਰਾਜਨੀਤੀ ਕਰੋ, ਉਹ ਸੇਵਾ ਕਰੋ। ਭਾਈ, ਇਵੇਂ ਸੇਵਾ ਨਹੀਂ ਹੋਣੀ। ਲੇਕਿਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੇ ਉੱਥੇ ਡੈਮ ਤੇ ਮੁਲਾਜ਼ਮ ਨੇ, ਕਿੰਨੇ ਕੁ ਭਰਤੀ ਕੀਤੇ, ਕਿੰਨੇ ਕੁ ਉੱਥੇ ਪੰਜਾਬੀ ਨੇ? ਹੁਣ ਤਾਲਾ ਲੈ ਕੇ ਤੁਸੀਂ ਕੀ ਕਰੋਗੇ ਜੇਕਰ ਉਹਨਾਂ ਨੇ ਉੱਥੇ ਕੋਈ ਸੈਨਾ ਲਗਾ ਦਿੱਤੀ? ਤਾਂ ਮੰਨ ਲਓ ਉੱਥੇ ਕੋਈ ਸੀਆਰਪੀ ਜਾਂ ਸੀਐਫ ਲਗਾ ਦਿੱਤੀ ਜਾਂਦੀ ਤਾਂ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਕੀ ਕਰੇਗਾ? ਲੇਕਿਨ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ 3 ਸਾਲ ਪਹਿਲਾਂ ਕਿਉਂ ਨਹੀਂ ਆਪਣੀ ਆਵਾਜ਼ ਨੂੰ ਬੁਲੰਦ ਕੀਤਾ? ਕਿਉਂ ਨਹੀਂ ਸਾਰੀਆਂ ਪਾਰਟੀਆਂ ਨੂੰ ਕਿਹਾ, ਪੰਜਾਬ ਦੀਆਂ ਨੂੰ, ਕਿ ਮੇਰੇ ਨਾਲ ਆਓ, ਮੇਰੇ ਹੱਕ ਵਿੱਚ ਖੜੋ, ਕਿਉਂਕਿ ਪੰਜਾਬ ਦੇ ਪਾਣੀਆਂ ਦੀ ਲੁੱਟ ਹੋ ਰਹੀ ਹੈ? ਜਿਹੜੀ ਮੀਟਿੰਗ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ, ਉੱਥੇ ਰੌਲਾ ਕਿਉਂ ਨਹੀਂ ਪਾਇਆ ਗਿਆ? ਬਾਅਦ ਵਿੱਚ ਰੌਲਾ ਕਿਉਂ ਪਾਇਆ ਗਿਆ? ਉੱਥੇ ਦੱਸਿਆ ਕਿਉਂ ਨਹੀਂ ਗਿਆ? ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਵਾਬ ਦੇਣਾ ਚਾਹੀਦਾ ਹੈ। ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਵੱਡੇ ਆਗੂ ਵੀ ਤੁਹਾਡੇ ਨਾਲ ਨੇ। ਉਹ ਨਾ ਹੋਵੇ ਕਿ ਹੁਣ ਤੁਹਾਡਾ ਪਾਣੀ ਬਚ ਜਾਵੇ ਤੇ ਬਾਅਦ ਵਿੱਚ ਤੁਸੀਂ ਵੱਡੇ ਵੱਡੇ ਲਾ ਦਿਓ, ਫਲੈਕਸ ਲਗਾ ਦਿਓ ਕਿ ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ ਹਾਂ। ਇਸ ਤਰ੍ਹਾਂ ਤਾਂ ਗੱਲ ਨਹੀਂ ਬਣਨੀ। ਤੁਸੀਂ ਜਦੋਂ ਤੁਹਾਡੇ ਪਾਰਟੀ ਦੇ ਉਮੀਦਵਾਰ ਉਤਾਰੇ ਗਏ ਸੀ ਚੋਣ ਮੈਦਾਨ ਦੇ ਵਿੱਚ ਹਰਿਆਣਾ ਦੇ ਵਿੱਚ, ਤੇ ਤੁਸੀਂ ਆਪਣੇ ਉਮੀਦਵਾਰਾਂ ਨੂੰ ਕਿਉਂ ਨਹੀਂ ਕਿਹਾ ਵੀ ਭਾਈ ਇਸ ਤਰ੍ਹਾਂ ਦੇ ਵਾਅਦੇ ਹਰਿਆਣਾ ਦੇ ਲੋਕਾਂ ਦੇ ਨਾਲ ਨਾ ਕਰੋ? ਪੰਜਾਬ ਤਾਂ ਪਹਿਲਾਂ ਹੀ ਸੋਕੇ ਦੀ ਮਾਰ ਤੇ ਹੈ। ਪੰਜਾਬ ਦੀ 10,000 ਏਕੜ ਜ਼ਮੀਨ ਆਲਰੇਡੀ ਜਿਹੜੀ ਹੈ ਉਹ ਬੰਜਰ ਬਣਨ ਦੀ ਕਗਾਰ ਤੇ ਹੈ। ਪੰਜਾਬ ਦੀਆਂ ਫਸਲਾਂ ਨੂੰ ਪਾਣੀ ਪ੍ਰੋਪਰ ਤਰੀਕੇ ਨਾਲ ਮਿਲ ਨਹੀਂ ਰਿਹਾ। ਪੰਜਾਬ ਦਾ ਪਾਣੀ ਅੰਦਰਲਾ ਜਿਹੜਾ ਹੈ ਕਾਲਾ ਹੋ ਰਿਹਾ ਹੈ, ਕਈਆਂ ਜਗ੍ਹਾ ਤੇ ਖਾਰਾ ਹੋ ਗਿਆ ਹੈ, ਕਈਆਂ ਜਗ੍ਹਾ ਤੇ ਲੈਵਲ ਘਟ ਗਿਆ ਹੈ। ਭਾਈ ਉਸ ਦਾ ਹਰਜਾਨਾ ਕੌਣ ਭੁਗਤੂਗਾ? ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਆਖਰਕਾਰ ਪਿਛਲੇ 3 ਸਾਲਾਂ ਤੋਂ ਕਿਹਦੇ ਤੋਂ ਪੁੱਛ ਕੇ 4000 ਕਿਊਸਕ ਪਾਣੀ ਹਰਿਆਣੇ ਨੂੰ ਦੇ ਰਹੇ ਸੀ? ਇਸ ਉੱਤੇ ਵੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਵਾਬ ਦੇਣਾ ਚਾਹੀਦਾ ਹੈ। ਤੇ ਦੂਸਰੇ ਪਾਸੇ ਤੁਹਾਡਾ ਸੁਪਰੀਮੋ, ਤੁਹਾਡਾ ਕਰਤਾ ਧਰਤਾ, ਤੁਹਾਡਾ ਕਨਵੀਨਰ ਅਰਵਿੰਦ ਕੇਜਰੀਵਾਲ ਇੱਕ ਵਾਰ ਵੀ ਨਹੀਂ ਬੋਲਿਆ ਭਾਰਤ ਪੰਜਾਬ ਦੇ ਹੱਕ ਵਿੱਚ। ਪੰਜਾਬ ਦੀ ਪਾਣੀਆਂ ਦੇ ਰਾਖੀ ਅਰਵਿੰਦ ਕੇਜਰੀਵਾਲ ਦੇ ਵੱਲੋਂ ਨਹੀਂ ਕੀਤੀ ਗਈ, ਕਿਉਂਕਿ ਉਹ ਆਪ ਹਰਿਆਣੇ ਦਾ ਹੈ। ਯਾਨੀ ਕਿ ਰੋਟੀਆਂ ਸੇਕੀਆਂ ਜਾ ਰਹੀਆਂ ਨੇ। ਲੇਕਿਨ ਅਸੀਂ ਕਹਿੰਦੇ ਹਾਂ ਕਿ ਸਾਰੀਆਂ ਹੀ ਪਾਰਟੀਆਂ ਨੂੰ ਹੁਣ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਸਾਥ ਦੇਣਾ ਚਾਹੀਦਾ ਹੈ। ਲੇਕਿਨ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ ਹੈ ਕਿ ਜਿਹੜੇ 4000 ਕਿਊਸਕ ਪਾਣੀ ਦਿੱਤਾ ਜਾ ਰਿਹਾ ਸੀ, ਉਹ ਕਿਹਦੇ ਕੋਲ ਪੁੱਛ ਕੇ ਦਿੱਤਾ ਜਾ ਰਿਹਾ ਸੀ? ਜਦੋਂ ਵਿਧਾਨ ਸਭਾ ਦੀਆਂ ਚੋਣਾਂ ਦਿੱਲੀ ਦੇ ਵਿੱਚ ਹੋਈਆਂ, ਹਰਿਆਣੇ ਦੇ ਵਿੱਚ ਹੋਈਆਂ, ਉਦੋਂ ਤੁਸੀਂ ਕਿਉਂ ਇਹ ਵੱਡੇ ਵੱਡੇ ਗੱਪ ਮਾਰੇ ਕਿ ਪੰਜਾਬ 'ਚੋਂ ਪਾਣੀ ਲਿਆ ਕੇ ਤੁਹਾਨੂੰ ਸਪਲਾਈ ਕੀਤਾ ਜਾਵੇਗਾ? ਅੰਦਾਜ਼ਾ ਲਗਾਇਆ ਸੀ?
ਕਿ ਪੰਜਾਬ ਜਿਹੜਾ ਹੈ ਉਹ ਸੋਕੇ ਦੀ ਮਾਰ ਦੇ ਹੇਠਾਂ ਹੈ, ਪੰਜਾਬ ਦੀ ਜ਼ਮੀਨ ਜਿਹੜੀ ਹੈ ਬੰਜਰ ਬਣ ਰਹੀ ਹੈ ਪਾਣੀ ਤੋਂ ਬਿਨਾਂ। ਭਾਈ, ਪਹਿਲਾਂ ਤੁਹਾਨੂੰ ਸੋਚਣਾ ਚਾਹੀਦਾ ਸੀ, ਹੁਣ ਤੁਹਾਨੂੰ ਰੌਲਾ ਪਾਉਂਦਿਆਂ ਕੀ ਮਿਲੇਗਾ? ਹਾਲਾਂਕਿ ਤੁਹਾਡੀਆਂ ਸਾਰੀਆਂ ਪਾਰਟੀਆਂ ਵੱਲੋਂ ਤੁਹਾਡਾ ਸਾਥ ਦਿੱਤਾ ਜਾ ਰਿਹਾ ਹੈ, ਅਸੀਂ ਉਹ ਸ਼ਲਾਘਾ ਕਰਦੇ ਹਾਂ, ਲੇਕਿਨ ਬਾਅਦ ਵਿੱਚ ਇਹ ਫਲੈਕਸ ਨਾ ਲਗਵਾ ਦੇਣਾ ਕਿ ਪੰਜਾਬ ਦੇ ਪਾਣੀਆਂ ਦੇ ਰਾਖੇ ਸਿਰਫ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਤੁਹਾਡੇ ਕਨਵੀਨਰ, ਤੁਹਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਇੱਕ ਵੀ ਕੋਈ ਵੱਡਾ ਬਿਆਨ ਨਹੀਂ ਆਇਆ, ਨਾ ਹੀ ਭਾਰਤੀ ਜਨਤਾ ਪਾਰਟੀ ਦੇ ਖਿਲਾਫ, ਨਾ ਹੀ ਹਰਿਆਣੇ ਦੀ ਸਰਕਾਰ ਦੇ ਖਿਲਾਫ। ਭਾਈ, ਪੰਜਾਬ ਦੇ ਪਾਣੀਆਂ ਤੇ ਡਾਕਾ ਕਿਉਂ ਮਾਰ ਰਹੇ ਹੋ? ਧੰਨਵਾਦ।